ਦਲ ਨੂੰ ਅੱਜ ਵੱਡਾ ਝਟਕਾ ਲੱਗਿਆ, ਕਿਉਂਕਿ ਬੰਗਾ ਤੋਂ ਉਹਨਾਂ ਦੇ ਸੀਨੀਅਰ ਲੀਡਰ ਔਰ ਅਕਾਲੀ ਦਲ ਦੇ MLA ਤੇ ਚੀਫ ਵਿਪ ਡਾਕਟਰ ਸੁਖਵਿੰਦਰ ਸੁੱਖੀ Aam Aadmi Party ਸ਼ਾਮਲ ਹੋ ਗਏ। ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਖੁਦ ਉਹਨਾਂ ਨੂੰ ਜੁਆਇਨ ਕਰਵਾਇਆ ਸੀਐਮਆਰ ਤੇ ਔਰ ਸਾਡੇ ਨਾਲ ਡਾਕਟਰ ਸੁੱਖੀ ਸਾਹਿਬ ਨੇ, ਗੱਲਬਾਤ ਕਰਦੇ ਹਾਂ। ਸੁੱਖੀ ਜੀ, ਬਹੁਤ ਬਹੁਤ ਸਵਾਗਤ ਹੈ।
ਲੋਕ ਜਿਹੜੇ ਆ ਉਹ ਬਹੁਤ ਮੇਰੇ ਤੋਂ ਕੁਐਸਚਨ ਵੀ ਕਰਦੇ ਆ, ਮੇਰੇ ਤੋਂ ਆਸਾਂ ਵੀ ਉਹਨਾਂ ਨੂੰ ਉਮੀਦਾਂ ਵੀ ਸੀਆਂ ਤੇ ਮੈਂ ਸੋਚਿਆ ਕਿ ਜੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਹ ਗੱਲ ਕਹਿੰਦੇ ਆ, ਕਿਉਂਕਿ ਉਹਨਾਂ ਨੇ ਸਹੁੰ ਵੀ ਚੁੱਕ ਕੇ ਖਟਕੜ ਕਲਾਂ ਚੁੱਕੀ ਸੀ, ਉਹ ਮੇਰੇ ਹਲਕੇ ਦਾ, ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਦਾ ਜੱਦੀ ਪਿੰਡ ਆ। ਔਰ ਇਹਨਾਂ ਨੇ ਮੈਨੂੰ ਇੱਕ ਦੋ ਵਾਰੀ ਪਹਿਲਾਂ ਵੀ ਕਿਹਾ ਕਿ ਮੈਂ ਉਸ ਹਲਕੇ ਦੀ ਡਿਵੈਲਪਮੈਂਟ ਲਈ ਦੁਆ। ਮੈਨੂੰ ਲੱਗਿਆ ਕਿ ਜਦੋਂ ਸੀਐਮ ਖੁਦ ਇੰਟਰਸਟਿਡ ਨੇ ਤਾਂ ਮੈਨੂੰ ਇਹਨਾਂ ਦੇ ਨਾਲ ਖੜ ਕੇ ਇਹਨਾਂ ਤੋਂ ਕੰਮ ਕਰਾਉਣੇ ਚਾਹੀਦੇ ਆ ਔਰ ਮੈਂ ਉਸੇ ਕਰਕੇ।
ਰਾਤ ਗੱਲ ਹੋਈ ਤੁਹਾਡੀ, ਸੀਐਮ ਸਾਹਿਬ ਦਾ ਫੋਨ ਆਇਆ ਜਾਂ ਤੁਸੀਂ ਸੰਪਰਕ ਕੀਤਾ? ਇਹ ਜ਼ਰੂਰ ਡਿਵੈਲਪਮੈਂਟ ਮੈਂ ਚਾਹੁੰਦਾ ਦੱਸੋ।
ਮੇਰੀ ਸੀਐਮ ਸਾਹਿਬ ਨਾਲ ਗੱਲ ਨਹੀਂ ਹੋਈ। ਜਿਹੜੇ ਬੰਦੇ ਹੀ ਸੀ ਕਹਿੰਦਾ ਵਿੱਚ, ਉਹਨਾਂ ਨਾਲ ਗੱਲ ਹੋਈ। ਮੈਨੂੰ ਤਾਂ ਅੱਜ 11 ਵਜੇ ਦਾ ਸਮਾਂ ਹੀ ਪਤਾ ਸੀ ਕਿ ਮੈਂ ਸਭ 11 ਵਜੇ ਜਾਣਾ।
ਅੱਛਾ, ਰਾਤ 10 ਕੁ ਵਜੇ ਤੁਹਾਡੀ ਗੱਲ ਟਾਈਮ ਫਿਕਸ ਹੋਇਆ ਰਾਤ 10 ਕੁ ਵਜੇ ਵੀ ਸਵੇਰੇ ਸੀਐਮ ਸਾਹਿਬ ਦੇ ਨਾਲ 11 ਵਜੇ ਜੁਆਇਨ ਕਰਨਾ ਤੁਸੀਂ।
ਹਾਂ, ਬਿਲਕੁਲ।